ਨਾਭਾ ਕੈਂਚੀਆਂ ਦੇ ਮੰਦੇ ਹਾਲ ਨੇ ਕਿ ਦੁੱਖਾਂ ਦੀ ਸੜਕ ਹੁਣ ਕਾਲ ਪੁਲਸੀ ਹਾਦਸਿਆਂ ਦਾ ਸਬੱਬ ਬਣੀ ਹੋਈ ਹੈ। ਨਾਭਾ ਕੈਂਚੀਆਂ ਦੀ ਸੜਕ ਹਫ਼ਤੇ ਦੇ ਵਿੱਚ ਲਗਾਤਾਰ ਤਿੰਨ ਵੱਡੇ ਹਾਦਸਿਆਂ ਦਾ ਭਿਆਨਕ ਹਾਲ ਨਜ਼ਰ ਆਇਆ। ਤਿੰਨ ਤਿੰਨ ਫੁੱਟ ਡੂੰਘੇ ਟੋਏ ਨੇ, ਜਿਸ ਕਾਰਨ ਇਹ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਬਿਨਾਂ ਬਰਸਾਤ ਸੀਵਰੇਜ ਦੇ ਗੰਦੇ ਪਾਣੀ ਦੇ ਨਾਲ ਸੜਕਾਂ ਤੇ ਪਏ ਵੱਡੇ ਟੋਏ ਭਰੇ ਰਹਿੰਦੇ ਨੇ। ਹਰ ਰੋਜ਼ ਹਾਦਸੇ, ਲੋਕਾਂ ਦੀਆਂ ਹੱਡੀਆਂ ਟੁੱਟ ਰਹੀਆਂ ਨੇ, ਵਹੀਕਲ ਚਕਨਾਚੂਰ ਹੋ ਰਹੇ ਨੇ। ਉਸ ਦਿਨ ਪਹਿਲਾਂ ਜਿੱਥੇ ਤੂੜੀ ਦੇ ਨਾਲ ਭਰੀ ਹੋਈ ਟਰਾਲੀ ਪਲਟੀ ਸੀ, ਹੁਣ ਫੀਡ ਵਾਲੀ ਟਰਾਲੀ। ਭਾਰੀ ਜਾਨ ਮਾਲ ਦਾ ਇੱਥੇ ਨੁਕਸਾਨ ਹੋਇਆ ਤੇ ਹੁਣ ਤੱਕ ਆਮ ਲੋਕ ਕਾਫੀ ਪਰੇਸ਼ਾਨ ਨੇ, ਪ੍ਰਦਰਸ਼ਨ ਵੀ ਕੀਤਾ ਗਿਆ। ਦੱਸ ਦਈਏ ਕਿ ਹੁਣ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਬਲਾਕ ਤੇ ਜ਼ਿਲ੍ਹਾ ਪੱਧਰੀ ਧਰਨਾ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ। ਇਸ ਇਲਾਕੇ ਦੀਆਂ ਮਹਿਲਾਵਾਂ ਨੇ ਇਸੇ ਸਮੱਸਿਆ ਨੂੰ ਲੈ ਕੇ ਕੁਝ ਮਹੀਨੇ ਪਹਿਲਾਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੂੰ ਘੇਰਿਆ ਸੀ ਤੇ ਹੁਣ ਕਿਸਾਨਾਂ ਨੇ ਚੇਤਾਵਨੀ ਦਿੱਤੀ ਹੈ ਤੇ ਪ੍ਰਸ਼ਾਸਨ ਨੂੰ ਜਾਗਣ ਦੇ ਲਈ ਅਲਟੀਮੇਟਮ ਦਿੱਤਾ ਹੈ। ਜੇ ਅਜਿਹਾ ਨਹੀਂ ਹੋਇਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਮਜਬੂਰਨ ਫਿਰ ਧਰਨਾ ਲਾਉਣਾ ਪਵੇਗਾ। ਦਰਅਸਲ ਇਹ ਮਾਮਲਾ ਭਵਾਨੀਗੜ੍ਹ ਨਾਭਾ ਕੈਂਚੀਆਂ ਦੀ ਸੜਕ ਦਾ ਪਿਛਲੇ ਲੰਬੇ ਸਮੇਂ ਤੋਂ ਹੈ, ਜਿੱਥੇ ਬਿਲਕੁਲ ਖਸਤਾ ਹਾਲ ਹੈ ਤੇ ਲੋਕਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ।
ਮੈਂ ਜਗਤਾਰ ਸਿੰਘ ਕਾਲਾ ਝਾੜਾ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਦੇਖੋ, ਆਹ ਨਾਭਾ ਕੈਂਚੀਆਂ ਦੇ ਵਿੱਚ ਖੜੇ ਆ, ਇੱਥੇ ਪੰਜ ਪੰਜ ਸੱਤ ਸੱਤ ਫੁੱਟ ਦੇ ਬਹੁਤ ਵੱਡੇ ਟੋਏ ਨੇ। ਰੋਜ਼ ਮੋਟਰਸਾਈਕਲ ਵਾਲੇ ਗਿਰਦੇ ਨੇ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਕਦੇ ਕੰਬਾਈਨ ਪਲਟ ਗਈ, ਕਦੇ ਕੋਈ ਟਰਾਲੀ ਪਲਟ ਗਈ। ਰੋਜ਼ ਹਾਦਸੇ ਵਾਪਰਦੇ ਨੇ, ਮਾਵਾਂ ਦੇ ਪੁੱਤ ਰੋਜ਼ ਜਾਂਦੇ ਨੇ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਐਮਐਲਏ ਨਰਿੰਦਰ ਕੌਰ ਭਰਾਜ ਨੂੰ ਕਿ ਇਸ ਥਾਂ ਦੇ ਉੱਤੇ ਐਮਐਲਏ ਸਾਹਿਬ ਤੁਸੀਂ ਝੋਨਾ ਲਾਇਆ ਹੈਗਾ, ਇਸ ਕਰਕੇ ਇੱਥੇ ਜਾਣੀ ਲੋਕਾਂ ਦੀਆਂ ਰੋਜ਼ ਇਹ ਜਾਨਾਂ ਜਾ ਰਹੀਆਂ ਨੇ, ਤੁਸੀਂ ਕੋਈ ਧਿਆਨ ਨਹੀਂ ਦਿੱਤਾ ਇਸ ਵੱਲ। ਇਸ ਕਰਕੇ ਇਹ ਲੋਕ ਨੇ ਜਿਹੜੇ ਲਗਾਤਾਰ ਇਕੱਠੇ ਹੋ ਰਹੇ ਨੇ, ਇਹਨਾਂ 'ਚ ਰੋਸ ਆ। ਇਹ ਲੋਕ ਆਉਣ ਵਾਲੇ ਦਿਨਾਂ 'ਚ ਤੁਹਾਡੇ ਖਿਲਾਫ ਵੱਡਾ ਮੋਰਚਾ ਖੋਲ੍ਹਣਗੇ। ਅਸੀਂ ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਸਪੋਰਟ ਤੇ ਆਵਾਂਗੇ। ਆਉਣ ਵਾਲੇ ਦਿਨਾਂ 'ਚ ਵੋਟਾਂ ਨੇ, ਵੋਟਾਂ ਵਾਸਤੇ ਤੁਸੀਂ ਪ੍ਰਚਾਰ ਸ਼ੁਰੂ ਕਰਤਾ ਦੁਬਾਰੇ, ਤੁਹਾਡੇ ਗਲੇ ਦੀ ਹੱਡੀ ਬਣਾਂਗੇ। ਇਸ ਕਰਕੇ ਬੇਨਤੀ ਆ ਕਿ ਇਹਦੇ ਵੱਲ ਵਿਸ਼ੇਸ਼ ਧਿਆਨ ਕਰੋ।
ਜਿਵੇਂ ਅ, ਜੇਕਰ ਅ, ਪ੍ਰਸ਼ਾਸਨ ਨੇ ਕੋਈ ਧਿਆਨ ਨਾ ਦਿੱਤਾ ਤਾਂ ਜਥੇਬੰਦੀ ਜਿੱਥੇ ਹੋਰ ਕੰਮਾਂ ਦੇ ਲਈ ਖੜਦੀ ਆ, ਹਰ ਇੱਕ ਨੂੰ ਹੱਕ ਦਿਵਾਉਣ ਦੀ, ਇਹ ਵੀ ਇੱਕ ਵੱਡਾ ਮਸਲਾ ਬਣਿਆ ਹੋਇਆ ਭਵਾਨੀਗੜ੍ਹ ਦਾ, ਇਹਦੇ ਲਈ ਕੀ?
ਬਿਲਕੁਲ, ਆਉਣ ਵਾਲੇ ਦਿਨਾਂ 'ਚ ਦੁਕਾਨਦਾਰ ਭਰਾ ਸਾਡੇ ਕੋਲੇ ਲਗਾਤਾਰ ਫੋਨ ਕਰਦੇ ਨੇ, ਇਹ ਕਮੇਟੀ ਬਣ ਕੇ ਇੱਥੇ ਮੋਰਚਾ ਲਾਉਣਗੇ। ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜ਼ੋਰ ਨਾਲ ਇਹਨਾਂ ਦੀ ਪਿੱਠ ਤੇ ਖੜਾਂਗੇ। ਅਸੀਂ ਬਲਾਕ ਭਵਾਨੀਗੜ੍ਹ ਵੱਲੋਂ, ਜੇ ਉਦੋਂ ਬਾਅਦ ਲੋੜ ਪਈ ਜ਼ਿਲ੍ਹੇ ਵੱਲੋਂ, ਉਦੋਂ ਬਾਅਦ ਗਾਹਾਂ ਲੋੜ ਪਈ ਗਾਹਾਂ ਵੀ ਵਿਚਾਰਾਂਗੇ। ਵੱਡਾ ਮੋਰਚਾ ਜੇ ਲੋਕ ਖੜਨਗੇ, ਅਸੀਂ ਇਹਨਾਂ ਦੇ ਨਾਲ ਪਿੱਠ ਤੇ ਜ਼ੋਰ ਨਾਲ ਪਿੱਠ ਤੇ ਖੜਾਂਗੇ ਇਹਨਾਂ ਦੇ।
ਜ਼ੀਰੋ। ਕੀ ਨਾਮ ਹੈ ਜੀ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਆਗੂ।
ਅ, ਹਰਜੀਤ ਸਿੰਘ, ਕਿੱਦਾਂ ਦੇ ਸੀਐਮ ਦਾ ਆਪਦਾ ਜ਼ਿਲ੍ਹਾ ਹੋਵੇ, ਵਿਕਾਸ ਦੇ ਵੱਡੇ ਚਰਚੇ ਹੋ ਰਹੇ ਹੁਣ ਪੂਰੇ ਪੰਜਾਬ ਦੇ ਵਿੱਚ, ਪਰ ਤੁਸੀਂ ਆਪ ਅ, ਸੰਗਰੂਰ ਜ਼ਿਲ੍ਹੇ ਦੇ ਭਵਾਨੀਗੜ੍ਹ ਕੈਂਚੀਆਂ ਦਾ ਕਿੱਦਾਂ ਦੇ ਅ, ਵਿਕਾਸ ਦੇ ਕੰਮ ਲੱਗਦੇ ਨੇ ਤੁਹਾਨੂੰ?
ਦੇਖੋ, ਇਸ ਟਾਈਮ ਅਸੀਂ ਨਾਭਾ ਕੈਂਚੀਆਂ ਦੇ ਵਿੱਚ ਖੜ੍ਹੇ ਹਾਂ ਭਵਾਨੀਗੜ੍ਹ ਦੇ ਵਿੱਚ। ਆ ਮੇਰੇ ਪਿਛਲੇ ਪਾਸੇ ਟਰਾਲੀ ਪਲਟੀ ਪਈ ਆ ਜਿਹੜੀ, ਮਤਲਬ ਇੱਥੇ ਰੋਜ਼ ਐਕਸੀਡੈਂਟ ਹੁੰਦੇ ਨੇ, ਰੋਜ਼ ਲੋਕਾਂ ਦੀਆਂ ਕਾਰਾਂ ਟੁੱਟਦੀਆਂ ਨੇ, ਰੋਜ਼ ਲੋਕਾਂ ਦੀਆਂ ਐਕਸੀਡੈਂਟ ਹੋ ਕੇ ਲੱਤਾਂ ਬਾਹਾਂ ਟੁੱਟਦੀਆਂ ਨੇਗੇ। ਇੱਥੇ ਮੋਟਰਸਾਈਕਲ ਦੇ ਤੋਂ ਔਰਤਾਂ ਡਿੱਗਦੀਆਂ ਨੇਗੀਆਂ, ਬੱਚੇ ਡਿੱਗਦੇ ਨੇਗੇ, ਇੱਥੋਂ ਦੀ ਸਕੂਲ ਵੈਨਾਂ ਲੰਘਦੀਆਂ ਨੇਗੀਆਂ। ਬਹੁਤ ਮਾੜਾ ਹਾਲ ਹੈਗਾ। ਇੱਥੇ ਨਰਿੰਦਰ ਕੌਰ ਭਰਾ ਜਾ ਕੇ ਝੋਨਾ ਲਾਉਂਦੀ ਰਹੀ ਹੈਗੀ ਤੇ ਅੱਜ ਅਸੀਂ ਮੈਡਮ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਅੱਜ ਕੀ ਇੱਥੇ ਝੋਨਾ ਲਾਉਣ ਦਾ ਤੁਹਾਡਾ ਕੋਈ ਹੱਕ ਨਹੀਂ? ਇਸ ਕਰਕੇ ਤੁਸੀਂ ਵੋਟਾਂ ਵੇਲੇ ਲੋਕਾਂ ਨੂੰ ਆਮ ਕਹਿ ਕੇ ਵੀ ਅਸੀਂ ਆਮ ਘਰਾਂ ਦੇ ਆਂਗੇ, ਤੁਸੀਂ ਸਕੂਟਰੀ ਲੈ ਕੇ ਰੋਜ਼ ਇੱਥੇ ਝੋਨਾ ਲਾਉਣ ਆ ਜਾਂਦੇ ਸੀਗੇ। ਮੈਡਮ ਜੀ, ਅੱਜ ਤੁਹਾਡੇ ਕੋਲੇ ਫੋਰਚੂਨਰ ਗੱਡੀ ਹੈ, ਅੱਜ ਤੁਸੀਂ ਫੌਰੀ ਤੌਰ ਤੇ ਆ ਸਕਦੇ ਹੋਗੇ। ਇਸ ਕਰਕੇ ਆ ਲੋਕਾਂ ਦੀ ਸਾਰ ਲੈਣ ਵਾਸਤੇ ਤੁਸੀਂ ਆਓ, ਨਹੀਂ ਇਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਕੋਈ ਵੱਡਾ ਸੰਘਰਸ਼ ਉਲੀਕਣਗੇ। ਇਸ ਕਰਕੇ ਇੱਥੇ ਮਤਲਬ ਕਿਵੇਂ ਇਹ ਲੋਕਾਂ ਦਾ ਬੁਰਾ ਹਾਲਤ ਹੈਗਾ, ਤੁਸੀਂ ਗੱਡੀਆਂ ਦਿਖਾਓ ਕਿਸ ਤਰੀਕੇ ਨਾਲ ਰੋਜ਼ ਗੱਡੀਆਂ ਫੁੱਟਦੀਆਂ ਨੇਗੀਆਂ, ਆ ਕਿਵੇਂ ਲੋਕ ਲੰਘ ਰਹੇ ਨੇਗੇ। ਇਸ ਕਰਕੇ ਇਹ ਜਿਹੜਾ ਮਤਲਬ ਇਹ ਜਿਹੇ ਖੇਖਣ ਕਰਦੇ ਨੇ, ਝੂਠ ਬੋਲ ਕੇ ਆਏ ਨੇ ਇਹ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਧੀ ਪੁੱਤਾਂ, ਅਸੀਂ ਸੁਧਾਰ ਕਰ ਦਿਆਂਗੇ, ਇੱਥੇ ਪੂਰਾ ਪਾ- ਮਤਲਬ ਕਾਇਆ ਪਲਟ ਕਰ ਦਾਂਗੇ ਪੰਜਾਬ ਦੀ। ਉਹ ਪੰਜਾਬ ਦੀ ਬੁ- ਬੁਰਾ ਬੁਰੀ ਹਾਲਤ ਕਿਸ ਤਰੀਕੇ ਦੀ ਹੈ, ਕਿਵੇਂ ਇੱਥੇ ਪੰਜਾਬ ਦੇ ਸਰ ਕਰਜ਼ਾ ਚਾੜਿਆ ਜਾ ਰਿਹਾ। ਉਹ ਜਿਹੜੇ ਕਹਿੰਦੇ ਸੀ ਆ ਵੀ ਪ- ਮੇਰੇ ਫਲੈਕਸਾਂ ਲਾਉਂਦੇ ਨੇ, ਇਹ ਬੜੇ ਬੜੇ ਬੋਰਡ ਲਾਉਂਦੇ ਨੇਗੇ ਆਪਦੀ ਮਸ਼ਹੂਰੀ ਦੇ, ਉਹ ਬੋਰਡਾਂ ਦੀ ਇਹਨਾਂ ਦੀ ਕਰਤੂਤ ਇਹ ਹੈ ਵੀ ਆਹ ਗਰਾਊਂਡ ਤੇ ਕਰਤੂਤ ਇਹਨਾਂ ਦੀ ਆਹ ਹੈਗੀ। ਇਸ ਕਰਕੇ ਇੱਥੇ ਭਵਾਨੀਗੜ੍ਹ ਜ- ਜਿੱਥੇ ਅਸੀਂ ਖੜ੍ਹੇ ਆਂਗੇ, ਇੱਥੇ ਨਾਲ ਹੀ ਐਸਡੀਐਮ ਮੈਡਮ ਦਾ ਦਫ਼ਤਰ ਹੈਗਾ। ਇਹ ਪਿਛਲੇ ਦਿਨੀ ਜਦੋਂ ਅਸੀਂ ਪਰਾਲੀ ਨੂੰ ਅੱਗ ਲਾਉਣੀ ਪਈ ਆ ਮਜਬੂਰੀ ਬਸ ਸਾਨੂੰ, ਜਦੋਂ ਪਰਾਲੀ ਦੀ ਕੋਈ ਸਾਂਭ ਸੰਭਾਲ ਨਹੀਂ ਹੈ, ਹੱਲ ਨਹੀਂ ਹੈ ਕੋਈ, ਉਦੋਂ ਮਤਲਬ ਪਰਾਲੀ ਸਾਂਭਣ ਵਾਸਤੇ ਸਾਨੂੰ ਅ, ਜਦੋਂ ਨਾ ਸਾਂਭੀ ਕੋਈ ਮਸ਼ੀਨਾਂ ਨਾ ਪ੍ਰਬੰਧ ਨਾ ਹੋਇਆ ਤਾਂ ਅੱਗ ਲਾਉਣੀ ਪਈ, ਤਾਂ ਉਦੋਂ ਇੱਥੇ ਐਸਡੀਐਮ ਮੈਡਮ ਆਪ ਟਰੈਕਟਰ ਚਲਾਉਂਦੀ ਆ ਖੇਤਾਂ ਦੇ ਵਿੱਚ ਜਾ ਕੇ। ਅਸੀਂ ਮੈਡਮ ਨੂੰ ਕਹਿਣਾ ਚਾਹੁੰਦੇ ਆ ਵੀ ਇੱਥੇ ਆ ਦੇਖੋ ਜੀ, ਤੁਸੀਂ ਮਤਲਬ ਕਿਸ ਤਰੀਕੇ ਨਾਲ ਇੱਥੇ ਰੋਡ ਕੁੱਟਣਾ ਵੀ ਸਿੱਖੋ, ਤੁਸੀਂ ਰੋਡ ਕੁੱਟਣਾ ਸਲਾ ਕੇ ਆਹ ਰੋਡ ਦਾ ਤੁਸੀਂ ਪ੍ਰਬੰਧ ਕਰੋ। ਇਸ ਕਰਕੇ ਤੁਹਾਡੀ ਸਰਕਾਰ ਨਹੀਂ ਕੁਝ ਕਰਦੀ, ਇਸ ਲਈ ਇਹੋ ਜਿਹੀ ਹਾਲਤ ਹੈਗੀ ਲੋਕਾਂ ਦੀ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੇ ਇਹ ਇਹ ਸ਼ਹਿਰ ਵਾਸੀ ਸੰਘਰਸ਼ ਵਿੱਢਣਗੇ ਕੋਈ, ਅਸੀਂ ਉਹਨਾਂ ਦੀ ਪੂਰੀ ਡਟਵੀਂ ਹਮਾਇਤ ਦੇ ਉੱਤੇ ਆਵਾਂਗੇ, ਪੂਰੇ ਜ਼ੋਰ ਨਾਲ ਉਹ ਸੰਘਰਸ਼ ਦੇ ਵਿੱਚ ਆਵਾਂਗੇ ਅਸੀਂ।
ਕਾਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। ਇਕੱਤੀ ਸੌ ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। ਇਕਵੰਜਾ ਸੌ ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੀਅਰ ਰਾਮਾ ਡਾਕਟਰ ਦਿਲਬਾ।